ਧਰਮ ਰਾਜੇ ਕੋਲ, ਉਹਦੇ ਪਿਓ ਨੂੰ ਸੂਰਜ ਨੂੰ ਖੁਸ਼ ਕਰ ਲਓ, ਆਪਣੇ ਮੁੰਡੇ ਨੂੰ ਕਹਿ ਕੇ ਸਾਡਾ ਲਿਹਾਜ਼ ਕਰਾ ਲਓ। ਅਸਲੀਅਤ ਹੈ ਬਾਣੀ 'ਚ ਲਿਖਿਆ ਹੋਇਆ। ਪਰ ਮਹਾਰਾਜ ਕਹਿੰਦੇ ਹੋ ਸਕਦਾ ਹੈ ਹਰ ਪੁੱਤ ਆਪਣੇ ਬਾਪ ਦਾ ਕਹਿਣਾ ਨਾ ਮੰਨਦਾ ਹੋਵੇ। ਆਪਣੇ ਘਰਾਂ 'ਚ ਵੇਖ ਲਓ, ਮੇਰੇ ਕੋਲ ਨੱਬੇ ਪਰਸੈਂਟ ਉਹ ਹੋਣਗੇ ਜਿਹੜੇ ਸਵੇਰੇ ਬਾਪੂ ਦੇ ਬਾਲੇ ਕੱਢ ਕੇ ਮਗਰੋਂ ਚਾਹ ਪੀਂਦੇ ਨੇ। ਕਿੱਥੇ ਆਖੋ ਸਤਿ।
ਨਾਮ ਸ੍ਰੀ ਵਾਹਿਗੁਰੂ।
ਪਹਿਲਾਂ ਬਾਪੂ ਨੂੰ ਚੱਕ ਕੇ ਪੁੱਠਾ ਕਰਦੇ ਨੇ, ਫੇਰ ਚਾਹ ਸਵਾਦ ਲੱਗਦੀ ਹੈ। ਆ ਭੈਣਾਂ ਦਾ ਮਾਂ ਨੂੰ ਦੋ ਕੁ ਝਟਕਾ ਮਾਰ ਲੈਣ, ਫੇਰ ਰੋਟੀ ਚੰਗੀ ਲੱਗਦੀ ਹੈ। ਬਹਿ ਨਹੀਂ ਹੈ ਕਿ ਬਿਠਾਵਾਂ ਕੁੜੀਏ ਤੈਨੂੰ। ਕੋਈ ਨਾ, ਯਾਦ ਰੱਖਿਓ, ਬੁਢਾਪੇ ਨੇ ਹੋਣੀ ਇੱਕ ਦਿਨ ਆਪਣੇ ਸਾਹਮਣੇ ਆ ਹੀ ਜਾਣਾ। ਜਿਹੋ ਜਿਹਾ ਬਿਹੇਵ ਆਪਾਂ ਆਪਣੇ ਮਾਂ ਬਾਪ ਨਾਲ ਕਰਾਂਗੇ, ਉਹੀ ਬਿਹੇਵ ਸਾਡੇ ਬੱਚਿਆਂ ਨੇ ਸਾਡੇ ਨਾਲ ਕਰਨਾ। ਜੋ ਆਪਾਂ ਚਾਹੁੰਦੇ ਸਾਡੇ ਬੱਚੇ ਸਾਨੂੰ ਬਿਹੇਵ ਸਾਡੇ ਨਾਲ ਕਰਨ, ਪਹਿਲਾਂ ਮਾਂ ਬਾਪ ਨਾਲ ਕਰੋ ਤਾਂ ਹੋਣਾ, ਨਹੀਂ। ਲਓ ਪਿਆਰਿਓ, ਬਾਣੀ ਲਿਖਿਆ ਮਹਾਰਾਜ ਨੇ, ਰੱਬ ਰੱਬ ਕੇ ਸੁਤ ਕੋ ਤਿਨ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਕਹਿੰਦੇ ਹੋ ਸਕਦਾ ਹੈ ਆਪਦੇ ਪਿਤਾ ਸੂਰਜ ਦਾ ਕਹਿਣਾ ਧਰਮ ਰਾਜਾ ਨਾ ਮੰਨੇ। ਪਤਾ ਕਿਉਂ ਨਾ ਮੰਨੇ? ਉੱਥੇ ਧਰਮ ਦੀ ਡਿਊਟੀ ਹੈ ਤਾਂ ਕਿਹਦਾ ਕਹਿਣਾ ਨਹੀਂ ਮੰਨਣਾ। ਅਕਾਲ ਪੁਰਖ ਨੇ ਡਿਊਟੀ ਲਾਈ ਹੈ, ਤੂੰ ਸਾਚੋ ਸੱਚ ਨਿਬੇੜਾ ਕਰਨਾ, ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਧਰਮ ਰਾਏ ਨੂੰ ਹੁਕਮ ਹੈ ਭਈ ਸੱਚਾ ਧਰਮ ਵਿਚਾਰ, ਉਹਨੂੰ ਹੁਕਮ ਹੈ ਸੱਚੋ ਸੱਚ ਨਿਬੇੜਾ ਕਰਨਾ, ਲਿਹਾਜ਼ ਨਹੀਂ, ਕੋਈ ਸਿਫਾਰਸ਼ ਨਹੀਂ, ਕੋਈ ਵਾਢੀ ਨਹੀਂ। ਉਹਨੇ ਸੂਰਜ ਦੀ ਬਾਪ ਦੀ ਵੀ ਨਹੀਂ ਮੰਨਣੀ, ਕਿਉਂਕਿ ਉਹ ਅਕਾਲ ਪੁਰਖ ਦੇ ਅੰਡਰ ਅਧੀਨ ਹੈ, ਉਹਨੇ ਅਕਾਲ ਪੁਰਖ ਦਾ ਕਹਿਣਾ ਮੰਨਣਾ। ਮਹਾਰਾਜ ਕਹਿੰਦੇ ਜੇ ਧਰਮ ਤੋਂ ਬਚਣਾ ਚਾਹੁੰਦਾ ਤਾਂ ਸੂਰਜ ਦੀ ਪੂਜਾ ਨਾ ਕਰੋ, ਉਹਦੀ ਪੂਜਾ ਕਰੋ ਜਿਹਨੇ ਧਰਮ ਰਾਜਾ ਬਣਾਇਆ ਹੋਇਆ ਹੈ। ਜਿੱਥੇ ਆਖੋ ਸਤ,
ਸਤਨਾਮ ਸ੍ਰੀ ਵਾਹਿਗੁਰੂ।
ਜਿਹਦੇ ਧਰਮ ਰਾਜੇ ਦੇ ਅੰਡਰ ਉਸ ਅਕਾਲ ਪੁਰਖ ਦੀ ਪੂਜਾ ਕਰੋ। ਹਾਂ, ਉਹ ਤੋਂ ਉਹਦੇ ਸਾਹਮਣੇ ਫਿਰ ਧਰਮ ਰਾਜਾ ਕੁਛ ਵੀ ਨਹੀਂ। ਜੇ ਉਹ ਕਹਿ ਦੇਵੇ ਨਾ, ਜੇ ਬਾਬੇ ਨਾਨਕ ਦੇ ਦਰ ਤੇ ਆ ਜਾਓ ਨਾ, ਇਹਦਾ ਫੜ ਲਓ ਇਹਦਾ ਪੱਲਾ, ਫਿਰ ਐਸਾ ਸਮਾਂ ਆ ਜਾਣਾ, ਜੁੜ ਕੇ ਵੇਖੋ, ਫਿਰ ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਬੋਲੇ ਸੋ ਨਿਹਾਲ।
ਜਿਹਦਾ ਲੇਖਾ ਬਾਬੇ ਨਾਨਕ ਨੇ ਨਿਬੇੜਤਾ, ਧਰਮ ਦਾ ਲੇਖਾ ਕਰਨ ਦੀ ਕੋਈ ਪਾਵਰ ਨਹੀਂ ਰੱਖਦਾ, ਉਹ ਪੁੱਛੂਗਾ ਹੀ ਨਹੀਂ। ਬਾਬੇ ਨਾਨਕ ਨੇ ਜਿਹਦੇ ਵਰਕੇ ਪਾੜ ਤੇ ਲੇਖਾ ਪਾੜ ਦਿੱਤਾ। ਉਹ ਬਾਬਾ ਲੇਖਾ ਪਾਟ ਗਿਆ, ਬਾਬਾ ਲੇਖਾ ਪਾਟ ਗਿਆ,
ਬਾਬਾ ਲੇਖਾ ਪੜ ਗਿਆ, ਬਾਬਾ ਲੇਖਾ ਪੜ ਗਿਆ,
ਬਾਬਾ ਹਾਂ ਬਾਬਾ ਲੇਖਾ ਪਾਟ ਗਿਆ, ਬਾਬਾ ਲੇਖਾ ਪਾਟ ਗਿਆ।
ਬਾਬਾ ਲੇਖਾ ਪੜ ਗਿਆ, ਬਾਬਾ ਲੇਖਾ ਪੜ ਗਿਆ,
ਸਾਧ ਸੰਗਤ ਵਿੱਚ ਆ ਕੇ ਵਾਵਾ ਲੇਖਾ ਪਾਟ ਗਿਆ, ਵਾਵਾ ਲੇਖਾ ਪਾਟ ਗਿਆ। ਸਾਧ ਸੰਗਤ
ਸਾਧ ਸੰਗਤ ਵਿੱਚ ਆ ਕੇ ਬਾਬਾ ਲੇਖਾ ਪਟ ਗਿਆ, ਬਾਬਾ ਲੇਖਾ ਪਟ ਗਿਆ।
ਵਾਵਾ ਆ ਜਗ੍ਹਾ ਜਿੱਥੇ ਆ ਕੋ ਲੇਖੇ ਪਾੜ ਜਾਂਦੇ ਨੇ, ਇੱਥੇ ਆ ਕੇ ਜੁੜੋਗੇ ਬਾਣੀ ਨਾਲ, ਸ਼ਬਦ ਨਾਲ, ਬਸ ਸ਼ਬਦ ਮਿਲ ਗਿਆ ਤਾਂ ਲੇਖੇ ਪਾੜ ਗਏ। ਗੁਰੂ ਨਾਲ ਜੁੜ ਗਏ, ਲੇਖੇ ਪਾੜ ਗਏ। ਜਿਹਦਾ ਲੇਖਾ ਗੁਰੂ ਨਾਨਕ ਨੇ ਪਾੜਤਾ, ਉਹਦਾ ਧਰਮ ਰਾਜਾ ਲੇਖਾ ਪੁੱਛੇ ਨਹੀਂ ਸਕਦਾ, ਉਹਨੂੰ ਪਾਵਰ ਹੀ ਨਹੀਂ ਕੋਈ। ਧਰਮ ਰਾਏ ਦਰ ਕਾਗਦ ਪਾਰੇ, ਜਨ ਨਾਨਕ ਲੇਖਾ ਪਾਰੇ। ਆਓ ਜੁੜ ਜਾਏ ਇਸੇ ਗੁਰੂ ਨਾਲ। ਉਹ ਪਖੰਡੀਆਂ ਵਾਂਗ ਲੱਗਣ ਵਾਲਿਓ, ਸਿੱਖੋ, ਈਸਾ ਮਸੀਹ ਨੂੰ ਮੰਨਣ ਵਾਲਿਓ, ਉਹ ਹੈ ਪਾਵਰ ਲੇਖੇ ਪਾੜਨ ਦੀ। ਮੈਂ ਉਹਨਾਂ ਨੂੰ ਚੈਲੰਜ ਕਰ ਚੁੱਕਿਆ ਕਈ ਵਾਰ, ਜੋ ਕੋਈ ਪਾਵਰ ਹੈ ਧਰਤੀ ਦਾ ਪਾਣੀ ਉੱਪਰ ਲਿਆ ਕੇ ਦਿਖਾ ਦੇਵੇ, ਉਹ 'ਚ ਕੋਈ ਪਾਵਰ ਹੈ ਪੰਜਾਬ ਤੋਂ ਨਸ਼ੇ ਖਤਮ ਕਰਕੇ ਦਿਖਾ ਦੇਵੇ, ਦਿਖਾਵੇ ਜੇ ਪਾਵਰ ਹੈ। ਤੇ ਮਾੜ ਮਾੜੀਆਂ ਕੀ ਐ ਮਦਾਰੀਆਂ ਵਾਲੀਆਂ ਗੱਲਾਂ ਕਿ ਸਿਰ ਦੁਖਦਾ ਹਟਾਤਾ, ਕਦੀ ਬਾਂਹ ਦੁਖਦੀ ਹਟਾ ਦਿੱਤੀ, ਕੀ ਗੱਲਾਂ ਨੇ। ਇੱਕ ਲੜਕੀ ਦਾ ਆਇਆ ਸੀ ਨੈੱਟ ਦੇ ਉੱਤੇ, ਈਸਾ ਮਸੀਹ ਦਾ ਪ੍ਰਚਾਰ ਕਰਦੀ ਸੀ। ਉਹ ਕਹਿੰਦੀ ਮੈਂ ਈਸਾ ਮਸੀਹ ਦੀ ਕਿਰਪਾ ਨਾਲ ਪਾਣੀ ਤੇ ਤੁਰ ਸਕਦੀ ਹਾਂ। ਉਹ ਪਾਣੀ ਖੜ ਕੇ ਦਿਖਾ ਕੇ ਸਰੋਵਰ 'ਚ ਖੜੀ ਹੈ, ਉਹ ਥੱਲੇ ਰੱਖਿਆ ਸਟੂਲ ਉਹਨੇ ਪੰਜ ਛੇ ਇੰਚ ਡੂੰਘਾ ਪਾਣੀ ਨਾਲ, ਉਹ ਤੇ ਖੜੀ ਦਿਖਾ ਵੀ ਦੇਖੋ ਮੈਂ ਪਾਣੀ ਪਾਣੀ ਤੇ ਤੁਰਦੀ, ਈਸਾ ਮਸੀਹ ਦੀ ਕਿਰਪਾ ਹੈ। ਉਹ ਮਸਤ ਹੋ ਗਈ, ਲੋਕ ਦੇਖਣ ਵੀ ਹਾਂ ਵੀ ਠੀਕ ਹੈ ਗੱਲ, ਪਾਣੀ ਤੇ ਤੁਰਦੇ ਆ ਵੀ ਈਸਾ ਮਸੀਹ ਪਾਵਰ ਹੈਗੀ ਵਾਕਈ। ਉਹ ਤੁਰਦੀ ਤੁਰਦੀ ਭੁੱਲ ਗਈ ਵੀ ਸਟੂਲ ਲੰਬਾ ਕਿੰਨਾ ਕੁ ਹੈ, ਵੀ ਟੇਬਲ ਲੰਬਾ ਕੇ ਉੱਤੇ ਉੱਤੇ ਨਾਲ ਲੱਗ ਗਈ, ਹਲੋ ਹਲੋ ਹੋ ਗਈ। ਉਹ ਗੁਰਮੁਖੋ ਪਖੰਡ ਦਾ ਪਖੰਡ, ਝੂਠ ਦਾ ਝੂਠ ਹੀ ਹੁੰਦਾ ਹੈ। ਉਹ ਥੋੜਾ ਚਿਰ ਚੱਲਦਾ, ਬਾਹਲਾ ਚਿਰ ਨਹੀਂ। ਇਹ ਬੱਦਲ ਥੋੜਾ ਚਿਰ ਸੂਰਜ ਨੂੰ ਢੱਕਦੇ ਹੁੰਦੇ ਨੇ, ਪਰ ਸੂਰਜ ਨੂੰ ਖਤਮ ਨਹੀਂ ਕਰ ਸਕਦੇ। ਸੱਚ ਤਾਂ ਸੱਚੀ ਹੈ, ਕੂੜ ਨ ਖੁੱਟੇ ਨਾਨਕਾ, ਓੜਕ ਸੱਚ ਰਹੀ। ਉਹ ਕੂੜ ਨੇ ਨਹੀਂ ਸਦਾ ਰਹਿਣਾ, ਕੀ ਨੂੰ ਸੱਚ ਨਹੀਂ ਕੰਮ ਆਉਣਾ, ਸੱਚ ਦਾ ਪੱਲਾ ਪਾਉਣਾ। ਗੁਰੂ ਪਿਆਰੋ ਮਹਾਰਾਜ ਕਿਰਪਾ ਕਰਨ, ਸੁਣਨ ਨੂੰ ਸੁਮੱਤ ਬਖਸ਼ਣ। ਉਹ ਮਹਾਰਾਜ ਕਹਿੰਦੇ ਮੈਂ ਬਰਮਾ ਵਿਸ਼ਨੂੰ ਸ਼ਿਵ ਜੀ ਵੀ ਭੇਜ ਕੇ ਵੇਖ ਲਏ, ਉਹ ਵੀ ਆਪਦੇ ਨਾਮ ਜਪਾਉਣ ਬਹਿ ਗਏ, ਆਪਦੀ ਪੂਜਾ ਕਰਾਉਣ ਲੱਗ ਗਏ। ਫੇਰ ਕਿਹੜਾ ਭੇਜਿਆ? ਫਿਰ ਅੱਠ ਗ੍ਰਹਿ ਭੇਜੇ। ਅੱਠ ਗ੍ਰਹਿਾਂ 'ਚ ਕਿਹੜਾ ਕਿਹੜਾ ਹੈ? ਸੂਰਜ, ਚੰਦਰਮਾ, ਧਰੂ, ਧਰਤੀ, ਅੱਗ, ਹਵਾ, ਪਾਣੀ, ਇਹ ਗ੍ਰਹਿ ਨੇ। ਪਰਮੇਸ਼ਰ ਕਹਿੰਦੇ ਇਹ ਵੀ ਭੇਜ ਲਏ ਮੈਂ, ਕਹਿੰਦੇ ਇਹ ਵੀ ਆਪਣੀ ਮੰਨਤ ਕਰਾਉਣ ਲੱਗ ਪਏ, ਇਹ ਵੀ ਕਹਿੰਦੇ ਆਪਣੀ ਪੂਜਾ ਕਰਾਉਣ ਲੱਗ ਪਏ। ਇਹਨਾਂ ਨੇ ਵੀ ਦੁਨੀਆ ਨੂੰ ਸਿੱਧੇ ਰਾਹ ਪਾਇਆ। ਹੋਰ ਕੌਣ ਭੇਜਿਆ? ਫਿਰ ਕਹਿੰਦੇ ਮੈਂ ਦੇਵਤੇ ਭੇਜੇ। ਪਰਮੇਸ਼ਰ ਕਹਿੰਦੇ ਰਿਸ਼ੀ ਮੁਨੀ ਭੇਜੇ, ਉਹ ਵੀ ਕਹਿੰਦੇ ਆਪਦੇ ਮਗਰੀ ਲਾ ਕੇ ਬਹਿ ਗਏ। ਉਹ ਵੀ ਆਪਣੇ ਆਪਣੇ ਪੰਥ ਤੇ ਲਾ ਕੇ ਬਹਿ ਗਿਆ, ਸਾਡਾ ਪੰਥ ਹੈ, ਸਾਡਾ ਭੇਖ ਹੈ, ਮੇਰੇ ਨਾਲ ਜੁੜੋ, ਅਸੀਂ ਵੱਧ ਤੁਹਾਨੂੰ ਪਾਵਰ ਦੇਵਾਂਗੇ, ਸਾਡੇ ਕੋਲ ਸ਼ਕਤੀਆਂ ਵੱਧ ਨੇ, ਆਓ ਸਾਡੇ ਨਾਲ ਜੁੜੋ। ਉਹ ਵੀ ਆਪਦੇ ਭੇਖ ਬਣਾ ਕੇ ਬਹਿ ਗਏ। ਫੇਰ ਕਹਿੰਦੇ ਪਰਮੇਸ਼ਰ ਨੇ ਦੱਤਾਤਰੇ, ਆਹ ਸੁਣਿਓ ਬੜੇ ਹੁਣ ਕੰਮ ਦੀ ਗੱਲ ਹੈ, ਇੱਕ ਦੱਤਾਤਰੇ ਰਿਸ਼ੀ ਹੈ, ਉਹ ਪੈਦਾ ਕੀਤਾ। ਇਹਦੀ ਪਤਾ ਪੁਰੀ ਕਿੱਥੇ ਹੈ? ਜਦੋਂ ਆਪਾਂ ਹੇਮਕੁੰਟ ਸਾਹਿਬ ਜਾਈਦਾ ਨਾ, ਪੈਦਲ ਚੜ੍ਹਾਈ ਚੜ੍ਹੀ ਦੀ ਹੈ, ਅੱਠ ਕਿਲੋਮੀਟਰ ਚੜ੍ਹੀ ਜਾਈਦਾ ਹੈ, ਤਾਂ ਸੱਜੇ ਪਾਸੇ ਇੱਕ ਰਸਤਾ ਜਿਹਾ ਨਿਕਲਦਾ, ਪਹਾੜਾਂ ਦੇ ਵਿੱਚੋਂ ਗਾਇਬ ਹੈ, ਪਹਾੜ ਆਲੇ ਦੁਆਲੇ ਖੜੇ ਨੇ, ਹੈ ਜੰਗਲ ਹੀ ਸਾਰਾ, ਉਹ ਡੰਡੀ ਜਿਹੀ ਜਾਂਦੀ ਹੈ। ਉਧਰ ਅੱਗੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਉਸ ਰਸਤੇ ਗਏ ਨੇ। ਉੱਥੇ ਅੱਗੇ ਜਾ ਕੇ ਆਉਂਦਾ ਹੈ ਕਾਗ ਭੁਸੁੰਡ, ਜਿਹੜਾ ਇੱਕ ਰਿਸ਼ੀ ਕਾਂ ਦੀ ਜੂਨੀ ਵਿੱਚ ਸੀ ਸਰਾਪਿਆ ਹੋਇਆ, ਉਹਨੂੰ ਗੁਰੂ ਨਾਨਕ ਨੇ ਮੁਕਤੀ ਦਿੱਤੀ, ਗਿਆਨ ਦਿੱਤਾ। ਉਹਦਾ ਨਾਮ ਕਾਗ ਭੁਸੁੰਡ ਹੈ। ਗੁਰੂ ਨਾਨਕ ਦੇ ਚਰਨ ਪਏ ਨੇ, ਉਹ ਸਥਾਨ ਪ੍ਰਗਟ ਹੋਣ ਵਾਲਾ ਹੈ, ਅਜੇ ਸਮਾਂ ਲੱਗਣਾ। ਉੱਥੇ ਜੇ ਆਪਾਂ ਤੁਰ ਕੇ ਜਾਈਏ ਤਿੰਨ ਦਿਨ ਆਪਾਂ ਨੂੰ ਜਾਣ ਜਾਣ ਨੂੰ ਲੱਗਦੇ ਨੇ, ਨਾ ਉਹਦਾ ਵਸੋਂ ਨਾ ਪਿੰਡ, ਆਪਦਾ ਖਾਣਾ ਪੀਣਾ ਤੰਬੂ ਵੀ ਨਾਲ ਜਾਣੇ ਪੈਂਦੇ ਨੇ। ਸਮਾਂ ਆਊਗਾ ਕਦੇ ਪ੍ਰਗਟ ਹੋਊਗਾ। ਉਹਨੂੰ ਤਾਰ ਕੇ ਉੱਥੋਂ ਅੱਗੇ ਗੁਰੂ ਨਾਨਕ ਗਏ ਨੇ, ਇੱਕ ਹੋਰ ਸੀ ਭਗਤ ਬੈਠਾ, ਉਹਦਾ ਨਾਂ ਸੀ ਦੱਤਾਤਰੇ, ਜਿਹਨੂੰ ਸੰਨਿਆਸੀ ਆਪਣਾ ਗੁਰੂ ਮੰਨਦੇ ਨੇ, ਉਹ ਵੀ ਰਿਸ਼ੀ ਸੀ। ਪਰਮੇਸ਼ਰ ਕਹਿੰਦਾ ਮੈਂ ਦੱਤਾਤਰੇ ਪੈਦਾ ਕੀਤਾ, ਉਹਨੇ ਆਪਦਾ ਹੀ ਪੰਥ ਚਲਾ ਲਿਆ। ਉਹਨੇ ਪਤਾ ਕਿਹੜਾ ਪੰਥ ਚਲਾਇਆ? ਇੱਕ ਤਾਂ ਉਹਨੇ ਜਟਾਂ ਰੱਖੀਆਂ, ਦੂਜਾ ਉਹਨੇ ਨਹੁੰ ਵਧਾਏ ਵੀ ਨਹੁੰ ਨਹੀਂ ਵੱਢਣੇ। ਆ ਮੈਂ ਵਿਦੇਸ਼ਾਂ ਫਿਰ ਕੇ ਨਾ ਬੜੇ ਬੜੇ ਨਹੁੰਆਂ ਵਾਲੀਆਂ ਕੁੜੀਆਂ ਦੇਖਣੀਆਂ, ਬੀਬੀਆਂ, ਮੈਂ ਕਹਿਣਾ ਕਿ ਕਿਹੜਾ ਪੰਥ ਹੋਇਆ, ਕਿਹੜੀ ਮਰਜ਼ਾਦਾ ਹੈ, ਕਿੱਥੋਂ ਸਿੱਖੀਆਂ ਨੇ। ਜਦ ਮੈਂ ਪੜ੍ਹਿਆ ਨਾ ਵੀ ਦੱਤਾਤਰੇ ਦੇ ਤੋਰਾ 'ਚ ਮੈਨੂੰ ਪਤਾ ਲੱਗਾ ਵੀ ਦੱਤਾਤਰੇ ਦੀਆਂ ਚੇਲੀਆਂ ਨੇ। ਕਿੱਥੇ ਆਖੋ ਸਤਨਾਮ
ਸਤਿਨਾਮ ਸ੍ਰੀ ਵਾਹਿਗੁਰੂ।
ਵੀ ਦੱਤਾਤਰੇ ਗੁਰੂ ਇਹਨਾਂ ਦਾ। ਇੱਥੇ ਸਾਡੇ ਵੀ ਵਧਾਉਂਦੇ ਨੇ ਕਈ ਕੁੜੀਆਂ, ਵਿੱਚ ਉਹਦੇ ਗੁਰਮੁਖੋ ਗੰਦ ਮੰਦ ਉਹਦਾ ਰੋਟੀ ਪਕਾ ਘਰ ਆ ਛਕਾਉਂਦੇ ਵੀ ਲੈ ਵੀ ਖਾ ਲੈ ਵਧੀਆ ਪ੍ਰਸ਼ਾਦ, ਸਾਰਾ ਗੰਦ ਮੰਦ ਵਿੱਚ, ਰੋਟੀ ਪਕਾਉਣ ਜੋਗੀਆਂ ਵੀ ਨਹੀਂ, ਮੋਬਾਇਲ ਦੇਖਣ ਜੋਗੀਆਂ ਵੀ ਨਹੀਂ, ਟੇਢੇ ਹੱਥ ਲਾ ਲਾ ਕੇ ਮੋਬਾਇਲ ਨੂੰ ਚਲਾਉਣ ਲੱਗੇ। ਗੁਰਮੁਖੋ ਇਹ ਨਹੁੰ ਵੱਧਦੇ ਹੁੰਦੇ ਨੇ ਜਾਨਵਰਾਂ ਦੇ, ਖੂਨਖਾਰ ਜਾਨਵਰਾਂ ਦੇ, ਸ਼ੇਰਾਂ ਬਘੇਰਿਆਂ ਦੇ। ਆਪਾਂ ਤਾਂ ਆਦਮੀ, ਆਪਾਂ ਤਾਂ ਮਨੁੱਖ ਹੈ ਭਾਈ। ਸੋ ਗੁਰੂ ਕੇ ਪਿਆਰਿਓ, ਉਹ ਦੱਤਾਤਰੇ ਨੇ ਪੰਥ ਲਾਤਾ ਵੀ ਨਹੁੰ ਨਹੀਂ ਕੱਟਣੇ। ਅੱਜ ਉਹਨੂੰ ਉਹ ਉਹੀ ਪੰਥ ਚੱਲਿਆ ਜਾ ਰਿਹਾ। ਬਾਹਰਲੇ ਮੁਲਕਾਂ ਦੇਖੇ ਕਈ ਕਈ ਇੰਚ ਦੇ ਨਹੁੰ ਵਧਾਈ ਫਿਰਦੇ ਨੇ, ਪਤਾ ਨਹੀਂ ਮਿਲਦਾ ਉਹ ਚੋਂ ਕੀ ਹੈ, ਤਾਂ ਸਮਝ ਨਹੀਂ ਆਉਂਦੀ, ਪਰ ਪਤਾ ਲੱਗਿਆ ਮੈਨੂੰ ਪੜ੍ਹ ਕੇ ਬਾਕੀ ਕੋਈ ਪੰਥ ਹੈ। ਉਹ ਵੀ ਪੈਦਾ ਕੀਤਾ ਪਰਮੇਸ਼ਰ ਕਹਿੰਦੇ, ਉਹਨੇ ਆਪਣੇ ਪੰਥ ਚਲਾ ਲਿਆ। ਤੇ ਫੇਰ ਮਹਾਰਾਜ ਕਹਿੰਦੇ ਮੈਂ ਗੋਰਖ ਪੈਦਾ ਕੀਤਾ। ਗੋਰਖ ਦਾ ਨਾਂ ਸੁਣਿਆ ਆਪਾਂ ਨੇ? ਗੋਰਖ ਪੈਦਾ ਕੀਤਾ, ਉਹਨੇ ਵੀ ਆਪਣੇ ਪੰਥ ਚਲਾ ਲਿਆ। ਉਹ ਕਹਿੰਦਾ ਮੇਰੇ ਵਰਗਾ ਹੈ ਹੀ ਕੋਈ, ਜਿਹਨੂੰ ਗੁਰੂ ਨਾਨਕ ਪਾਸ ਆਪ ਜਾ ਕੇ ਸੁਮੇਰ ਪਰਬਤ ਤੇ ਮਿਲੇ ਨੇ। ਉਹ ਕਹਿੰਦਾ ਜੋ ਮੇਰੇ 'ਚ ਪਾਵਰ ਹੈ ਕਿਸੇ 'ਚ ਹੈ ਹੀ ਨਹੀਂ। ਗੁਰੂ ਨਾਨਕ ਨਾਲ ਵਾਰਤਾਲਾਪ ਹੋਈ, ਮਹਾਰਾਜ ਨੂੰ ਪਰਖਿਆ, ਮਹਾਰਾਜ ਦੇ ਜੰਤਰ ਮੰਤਰਾਂ ਦੀ ਉਹਨੇ ਸ਼ਕਤੀ ਵਿਖਾਈ, ਅਖੀਰ ਨੂੰ ਹਾਰ ਗਏ, ਵੀ ਚਰਨਾਂ ਦੇ ਢਹਿ ਪਏ, ਕੋਈ ਪਾਵਰ ਚੱਲੀ ਨਹੀਂ ਗੁਰੂ ਨਾਨਕ। ਉੱਥੇ ਵੀ ਭਾਈ ਗੁਰਦਾਸ ਨੇ ਲਿਖਿਆ, ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਅਖੀਰ ਸਾਰਿਆਂ ਨੇ ਪੈਰ ਫੜ ਕੇ ਕਿਹਾ, ਮਹਾਰਾਜ ਤੁਹਾਡੀ ਧੰਨ ਕਮਾਈ ਹੈ, ਤੁਹਾਡੀ ਧੰਨ ਕਮਾਈ, ਤੁਹਾਡੀ।
ਬੋਲੇ ਸੋ ਨਿਹਾਲ।
ਧੰਨ ਨਾਨਕ ਤੇਰੀ ਵੱਡੀ।